ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਏ ਖੇਲਤ ਸਭ ਜੂਐ ਹਾਰੇ। ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੇ ਗ੍ਰਹਿ ਭੀਤਰ ਵਾਰੇ। ਇਹ ਆਪਣੇ ਗ੍ਰਹਿ ਭੀਤਰ, ਇੱਥੇ ਠਮਕ ਲਾ ਦੇਣੀ ਹੈ, ਵਾਰੇ। ਜਨਮ ਮਰਨ ਚੂਕੇ ਸਭ ਭਾਰੇ, ਮਿਲਤ ਸੰਗ ਭਇਓ ਮਨ ਨਿਰਮਲ। ਗੁਰ ਪੂਰੈ ਲੈ ਖਿਨ ਮਹਿ ਤਾਰੇ। ਰਹਾਉ। ਸਭ ਕੀ ਰੇਨ ਹੋਏ ਰਹਿ ਮਨੁਆ, ਸਗਲੇ ਦੀਸਹਿ ਮੀਤ ਪਿਆਰੇ। ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀਅ ਸਮਾਰੇ। ਏਕੋ ਏਕ ਆਪ ਇਕ ਏਕੈ, ਏਕੈ ਹੈ ਸਗਲਾ ਪਾਸਾਰੇ। ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਗਹਿਰ ਗੰਭੀਰ ਬੇਅੰਤ ਗੁਸਾਈ, ਅੰਤ ਨਹੀਂ ਕਿਛ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੈ ਨਾਨਕ, ਧਿਆਇ ਧਿਆਇ ਪ੍ਰਭ ਕਉ ਨਮਸਕਾਰੇ।
ਆਸਾ ਮਹੱਲਾ ਪੰਜਵਾ। ਤੂੰ ਬੇ ਤੂੰ ਬੇਅੰਤ ਅਵਗਤ ਅਗੋਚਰ।
ਹਾਂ, ਬੇਅੰਤ ਛੇਤੀ ਬੋਲਣਾ ਹੈ। ਤੂੰ ਬੇਅੰਤ ਅਵਗਤ ਅਗੋਚਰ।
ਇਹੋ ਸਭ ਤੇਰਾ ਆਕਾਰ। ਕਿਆ ਹਮ ਜੰਤ ਕਰਹਿ ਚਤੁਰਾਈ, ਜਾਂ ਸਭ ਕਿਛ ਤੁਝੈ ਮਝਾਰ। ਮੇ
ਮਝਾਰ, ਜਾਂ ਸਭ ਕਿਛ ਤੁਝੈ ਮਝਾਰ।
ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ।
ਹੈ ਵਿਸਰਾਮ ਧਿਆਨ ਨਾਲ ਲਾਉਣਾ। ਮੇਰੇ ਸਤਿਗੁਰ, ਇੱਥੇ ਵਿਸਰਾਮ ਹੈ। ਆਪਣੇ ਬਾਲਿਕ ਰੱਖੋ, ਬਾਲਿਕ ਲੱਲੇ ਦੀ ਸਿਹਾਰੀ ਵੀ ਉਚਾਰਨ ਕਰਨੀ ਹੈ। ਆਪਣੇ ਬਾਲਿਕ ਰੱਖੋ ਲੀਲਾ ਧਾਰ।
ਮੇਰੇ ਸਤਿਗੁਰ ਆਪਣੇ ਬਾਲਿਕ ਰਾਖੋ ਲੀਲਾ ਧਾਰ। ਦੇਹੁ ਸੁਮਤ ਸਦਾ ਗੁਣ ਗਾਵਾ, ਮੇਰੇ ਠਾਕੁਰ ਅਗਮ ਅਪਾਰ। ਰਹਾਉ। ਜੈਸੇ ਜਨਨ ਜਠਰ ਮਹਿ ਪ੍ਰਾਨੀ।
ਜੈਸੇ ਜਨਨ ਜਨਨ ਜਠਰ ਮਹਿ ਪ੍ਰਾਨੀ।
ਜੈਸੇ ਜਨਨ ਜਠਰ ਮਹਿ ਪ੍ਰਾਨੀ, ਓਹ ਰਹਤਾ ਨਾਮ ਆਧਾਰ।
ਅਨੰਦ ਕਰੈ ਸਾਸ ਸਾਸ ਸਮਾਰੈ, ਨਾ ਪੋਹੈ ਅਗਨਾਰ। ਪਰ ਧਨ ਪਰ ਦਾਰਾ ਪਰ ਨਿੰਦਾ।
ਇੱਥੇ ਵਿਸਰਾਮ ਲਾਉਣਾ ਹੈ। ਪਰ ਧਨ ਪਰ ਦਾਰਾ ਪਰ ਨਿੰਦਾ।
ਇਨ ਸਿਉ ਪ੍ਰੀਤ ਨਿਵਾਰ। ਚਰਨ ਕਮਲ ਸੇਵੀ ਰਿਦ ਅੰਤਰ, ਗੁਰ ਪੂਰੇ ਕੈ ਆਧਾਰ। ਗ੍ਰਹਿ ਮੰਦਰ ਮਹਿਲਾ ਜੋ ਦੀਸਹਿ, ਨਾ ਕੋਈ ਸੰਗਾਰ। ਜਬ ਲਗ ਜੀਵਹਿ ਕਲੀ ਕਾਲ ਮਹਿ, ਜਨ ਨਾਨਕ ਨਾਮ ਸਮਾਰ।
ਆਸਾ ਘਰ ਤੀਜਾ ਮਹੱਲਾ ਪੰਜਵਾ।
ਕਲੀ ਕਾਲ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂ, ਕਲੀ ਕਾਲ ਭੁੱਲੇ।
ਰਾਜ ਮਿਲਕ ਜੋਬਨ ਗ੍ਰਹਿ ਸੋਭਾ।
ਇੱਥੇ ਮਿਲਕ ਕੱਕੇ ਦੇ ਨਾਲ ਆਇਆ ਇਹ ਪਦ, ਜ਼ਿਆਦਾ ਮਿਲਖ ਖੱਖੇ ਨਾਲ ਆਉਂਦਾ, ਧਿਆਨ ਨਾਲ ਉਚਾਰਨ ਕਰਨਾ ਹੈ। ਰਾਜ ਮਿਲਕ ਜੋਬਨ ਗ੍ਰਹਿ ਸੋਭਾ।
ਰੂਪਵੰਤ ਜਵਾਨੀ।
ਤੇ ਜਿਹੜਾ ਜੱਜੇ ਦੇ ਹੂੜਾ ਵੀ ਲੱਗਿਆ, ਔਂਕੜ ਵੀ ਲੱਗਿਆ ਹੈ, ਜਿਨ੍ਹਾਂ ਵੀ ਪਦਾਂ ਤੇ ਹੂੜਾ ਔਂਕੜ ਇਕੱਠਾ ਆਉਂਦਾ ਉਹ ਦਰਮਿਆਨੀ ਆਵਾਜ਼ ਵਿੱਚ ਉਚਾਰਨ ਕਰਨੇ ਹਨ। ਰੂਪਵੰਤ ਜਵਾਨੀ।
ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬੈ ਆਨੀ।
ਹਾਂ, ਬੈ ਵੱਖਰਾ ਪਾਠ ਕਰਨਾ ਹੈ। ਬੈ ਆਨੀ ਯਾਨੀ ਮੁੱਲ ਲਿਆਂਦੀ ਹੈ। ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬੈ ਆਨੀ।
ਆਗੈ ਦਰਗਹਿ ਕਾਮ ਨਾ ਆਵੈ, ਛੋੜ ਚੱਲੈ ਅਭਿਮਾਨੀ। ਕਾਹੇ ਏਕ ਬਿਨਾ ਚਿਤ ਲਾਈਐ, ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰ ਧਿਆਈਐ। ਰਹਾਉ। ਮਹਾ ਬਚਿੱਤਰ ਸੁੰਦਰ ਆਖਾੜੇ, ਰਣ ਮਹਿ ਜਿੱਤੇ ਪਵਾੜੇ।
ਰਾਣ ਮਹਿ ਜਿੱਤੇ, ਇੱਥੇ ਠਮਕ ਲੱਗ ਜੇਗੀ। ਪਵਾੜੇ ਜਿੱਤੇ ਪਦ ਕਸ ਕੇ ਬੋਲਣਾ।
ਹਉ ਮਾਰੋ ਹਉ ਬੰਦੋ ਛੋਡੋ।
ਇਹ ਨਾ ਠਮਕ ਤੇ ਥੋੜਾ ਰੁਕੀਦਾ ਹੁੰਦਾ, ਵਿਸਰਾਮ ਤੇ ਜ਼ਿਆਦਾ ਰੁਕੀਦਾ ਹੁੰਦਾ। ਹਉ ਮਾਰੋ ਹਉ ਬੰਦੋ ਛੋਡੋ।
ਮੁਖ ਤੇ ਏਵ ਬਬਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਣੈ ਹਾਰ ਨਾ ਜਾਣੈ। ਉਪਦੇਸ਼ ਕਰੈ ਆਪ ਨਾ ਕਮਾਵੈ, ਤਤ ਸ਼ਬਦ ਨਾ ਪਛਾਨੈ। ਨਾਂਗਾ ਆਇਆ ਨਾਂਗੋ ਜਾਸੀ।
ਹਾਂਜੀ, ਇੱਥੇ ਬਿੰਦੀ ਲੱਗੀ ਹੋਈ ਹੈ। ਨਾਂਗਾ ਆਇਆ ਨਾਂਗੋ ਜਾਸੀ।
ਜਿਉ ਹਸਤੀ ਖਾਕ ਛਾਨੈ।
ਸੰਤ ਸੱਜਣ ਸੁਨਹੁ ਸਭ ਮੀਤਾ, ਝੂਠਾ ਏਹ ਪਸਾਰਾ। ਮੇਰੀ ਮੇਰੀ ਕਰ ਕਰ ਡੂਬੇ, ਖਪ ਖਪ ਮੁਏ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ।
ਰਾਗ ਆਸਾ ਘਰ ਪੰਜਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮ ਮਹਿ ਸੋਈ ਸਗਲ ਜਗਤ ਧੰਦ ਅੰਧ। ਇਹ ਭ੍ਰਮ ਮਹਿ ਸੋਈ, ਇੱਥੇ ਵਿਸਰਾਮ ਲਾਉਣਾ, ਧਿਆਨ ਨਾਲ ਵਿਸਰਾਮ ਯਾਦ ਰੱਖਣ ਵਾਲਾ ਹੈ। ਭ੍ਰਮ ਮਹਿ ਸੋਈ ਸਗਲ ਜਗਤ ਧੰਦ ਅੰਧ। ਕੋ ਜਾਗੈ ਹਰ ਜਨ ਮਹਾ ਮੋਹਨੀ ਮਗਨ ਪ੍ਰੈ ਪ੍ਰੀਤ ਪ੍ਰਾਨ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਹਾ ਮੋਹਨੀ ਮਗਨ ਪ੍ਰੈ ਪ੍ਰੀਤ ਪ੍ਰਾਨ। ਕੋ ਤਿਆਗੈ ਵਿਰਲਾ ਚਰਨ ਕਮਲ ਆਨੂਪ ਹਰ ਸੰਤ ਮੰਤ। ਕੋ ਲਾਗੈ ਸਾਧੂ ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ। ਵੱਡ ਭਾਗੇ ਕਿਰਪਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸੇਵਾ ਮਹੱਲਾ ਪੰਜਵਾ।
ਹਾਂ, ਛੇਵਾ ਉਚਾਰਨ ਕਰਨਾ।
ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵਹਿ, ਮਸਲਤ ਮਤਾ ਸਿਆਣਪ ਜਾਨਕੀ, ਜੋ ਤੂੰ ਕਰਹਿ ਕਰਾਵਹਿ। ਰਹਾਉ। ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਅਘਾਏ ਸੇਈ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਜਾ ਕਉ ਟੇਕ ਤੁਮਾਰੀ ਸੁਆਮੀ, ਤਾ ਕਉ ਨਾਹੀ ਚਿੰਤਾ। ਜਾ ਕਉ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ। ਭਰਮ ਮੋਹ ਧਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਣ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਸਮਾਇਆ।
ਆਸਾ ਮਹੱਲਾ ਪੰਜਵਾ। ਜਨਮ ਜਨਮ ਕੀ ਮਲ ਧੋਵੈ ਪਰਾਈ, ਆਪਣਾ ਕੀਤਾ ਪਾਵੈ।
ਜਨਮ ਜਨਮ ਕੀ ਮਲ ਧੋਵੈ ਪਰਾਈ, ਆਪਣਾ ਕੀਤਾ ਪਾਵੈ।
ਈਹਾ ਸੁਖ ਨਹੀਂ ਦਰਗਹਿ ਢੋਈ, ਜਮਪੁਰ ਜਾਇ ਪਚਾਵੈ।
ਤੂੰ ਨਾ ਬਹੁਤ ਜ਼ਿਆਦਾ ਹਰੇਕ ਪਦ ਤੇ ਰੁਕਦਾ, ਵਿਸਰਾਮ ਹੀ ਲਾ ਦਿੰਦਾ ਥੋੜਾ ਜਿਹਾ। ਈਹਾ ਸੁਖ ਨਹੀਂ ਦਰਗਹਿ ਢੋਈ, ਇੱਥੇ ਜ਼ਿਆਦਾ ਰੁਕਣਾ।
ਨਿੰਦਕ
ਜੰਪੁਰ ਜਾਏ ਪਚਾਵੈ। ਹਾਂਜੀ।
ਨਿੰਦਕ ਅਹਲਾ ਜਨਮ ਗਵਾਇਆ।
ਹਾਂ, ਨਿੰਦਕ ਤੇ ਵਿਸਰਾਮ ਲਾਉਣਾ ਹੈ। ਨਿੰਦਕ ਅਹਿਲਾ ਜਨਮ ਗਵਾਇਆ।
ਪਹੁੰਚ ਨ ਸਕੈ ਕਾਹੂ ਬਾਤੈ, ਆਗੈ ਠੌਰ ਨਾ ਪਾਇਆ।
ਪਹੁੰਚ ਉਚਾਰਨ ਕਰਨਾ, ਪਹੂਚ ਦਲੈਂਕੜ ਨਹੀਂ ਲਾਉਣੇ। ਪਹੁੰਚ ਨਾ ਸਕੈ ਕਾਹੂ ਬਾਤੈ, ਆਗੈ ਠੌਰ ਨਾ ਪਾਇਆ।
ਰਹਾਉ। ਕਿਰਤ ਪਿਆ ਨਿੰਦਕ ਬਪਰੇ ਕਾ, ਕਿਆ ਉਹ ਕਰੈ ਵਿਚਾਰਾ। ਤਹਾ ਬਿਗੂਤਾ ਜਹ ਕੋਈ ਨਾ ਰਾਖੈ, ਉਹ ਕਿਸ ਪਹਿ ਕਰੇ ਪੁਕਾਰਾ।
ਓਹ ਹੋ ਦੇ ਹੂੜਾ ਨਹੀਂ ਲਾ ਦੇਣਾ। ਓਹ ਇੱਥੇ ਯਮਕ ਹੈ। ਓਹ ਕਿਸ ਪਹਿ ਕਰੇ ਪੁਕਾਰਾ।
ਉਹ ਕਿਸ ਪਹਿ ਕਰੇ ਪੁਕਾਰਾ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੈ ਏਵੈ ਭਾਣਾ। ਜੋ ਜੋ ਨਿੰਦ ਕਰੇ ਸੰਤਨ ਕੀ,
ਜੋ ਜੋ ਨਿੰਦ ਕਰੇ ਸੰਤਨ ਕੀ,
ਤਿਉ ਸੰਤਨ ਸੁਖ ਮਾਨਾ। ਸੰਤਾ ਟੇਕ ਤੁਮਾਰੀ ਸੁਆਮੀ।
ਸੰਤਾ ਟੇਕ ਤੁਮਾਰੀ ਸੁਆਮੀ।
ਤੂੰ ਸੰਤਨ ਕਾ ਤੂੰ ਸੰਤਨ ਕਾ ਸਹਾਈ। ਕਹੋ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੁੜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।